ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਸੋ ਅੱਜ ਗਿਆਰਾਂ ਬਾਰਾਂ ਤਰੀਕ ਅੱਜ ਜਸ਼ਨ,
ਹੋਰ।
ਅੱਜ ਬਾਰਾਂ ਤਰੀਕ ਆ। ਅੱਜ ਮੇਰੀ ਮੰਮੀ ਹੁਣੀ ਲੋਹੜੀ ਵਗੈਰਾ ਲੈ ਕੇ ਆਉਣਗੇ ਤੇ ਮੈਂ ਚਾਹ ਪੀ ਜਾਂਦੀ ਹਾਂ। ਅੱਜ ਨਾ ਜਲਦੀ ਅੱਖ ਖੁੱਲ ਗਈ, ਸੁੱਤੀ ਤਾਂ ਮੈਂ ਵੈਸੇ ਵੀ ਲੇਟ ਹੀ ਸੀਗੀ ਰਾਤ ਵੀ, ਤੇ ਪਰ ਅੱਖ ਖੁੱਲ੍ਹ ਜਾਂਦੀ ਹੈ ਜਲਦੀ ਨਾ ਜਦੋਂ ਪੇਕਿਆਂ ਨੇ ਆਉਣਾ ਹੁੰਦਾ। ਸਰਦਾਰ ਜੀ ਕਹੀ ਜਾਂਦੇ ਸੀਗੇ, ਕਹਿੰਦੇ ਲੈ ਅੱਜ ਤਾਂ ਉਠਾਉਣ ਦੀ ਵੀ ਲੋੜ ਨਹੀਂ ਪਈ, ਆਵਾਜ਼ ਮਾਰਨ ਦੀ ਲੋੜ ਨਹੀਂ ਪਈ ਹੈਗੀ, ਲੋੜ ਨਹੀਂ ਪਈ ਹੈਗੀ ਕਿਵੇਂ ਉੱਠ ਖੜੀ।
ਲੋਕ ਜਿਹਾ ਖੋਲ ਕੇ ਦੇਈਂ ਇਹਦਾ ਫੋਨ।
ਬਾਕੀ ਸਾਰੇ ਰਿਸ਼ਤੇ ਇੱਕ ਪਾਸੇ, ਪੇਕੇ ਇੱਕ ਪਾਸੇ ਹੁੰਦੇ ਹੈਗੇ।
ਦੰਦ ਬੁਰਾ ਕਰਨਾ ਲੋਕ ਦਾ।
ਉਹ ਕਈ ਕਹਿਣਗੇ ਨਾ ਵੀ ਇਹ ਐਂ ਕਹਿੰਦੀ ਹੈ, ਪਰ ਇਹ ਸੱਚਾਈ ਹੈਗੀ। ਪੇਕਿਆਂ ਦਾ ਚਾਅ ਹੀ ਅੱਡ ਹੁੰਦਾ, ਬਾਕੀ ਸਾਰੇ ਆਈ ਜਾਣ ਜਾਈ ਜਾਣ, ਕੋਈ ਇੰਨਾ ਨਹੀਂ ਹੁੰਦਾ। ਪਰ ਪੇਕੇ ਵੇਕੇ ਵੈਸੇ ਸਾਡੇ। ਸੋ ਇੱਧਰ ਮੈਂ ਬਣਾ ਰਹੀ ਹਾਂ ਸਾਹਿਬ ਜੀ ਲਈ ਰੋਟੀ, ਕਿਉਂਕਿ ਉਹਨਾਂ ਨੂੰ ਭੁੱਖ ਲੱਗੀ ਪਈ ਆ। ਮੈਂ ਨਹਾਉਣ ਜਾ ਰਹੀ ਸੀ, ਕਹਿੰਦੇ ਮੈਨੂੰ ਜ਼ਿਆਦਾ ਭੁੱਖ ਲੱਗੀ ਆ, ਰੋਟੀ ਬਣਾ ਦਿਓ। ਤਾਂ ਕਰਕੇ ਆਪਾਂ ਉਹਨਾਂ ਜੋਗੀ ਪਹਿਲਾਂ ਰੋਟੀ ਬਣਾ ਦਈਏ, ਫਿਰ ਮੰਮਾ ਲਈ ਲੰਚ ਵਗੈਰਾ ਰੈਡੀ ਕਰਾਂਗੇ, ਠੀਕ ਹੈ। ਮੈਨੂੰ ਤਾਂ ਤੁਹਾਨੂੰ ਪਤਾ ਹੀ ਹੈ ਭੁੱਖ ਲੱਗਦੀ ਨਹੀਂ ਹੈਗੀ ਸੁਬਾਹ ਸੁਬਾਹ ਜਲਦੀ ਇੰਨੀ। ਮੇਰਾ ਤਾਂ ਬ੍ਰੇਕਫਾਸਟ ਅਤੇ ਲੰਚ ਇੱਕੋ ਹੀ ਟਾਈਮ ਦਾ ਹੁੰਦਾ। ਮੈਨੂੰ ਜ਼ਿਆਦਾ ਮਤਲਬ ਵਾਰ-ਵਾਰ ਮੂੰਹ ਜਿਹਾ ਮਾਰਨ ਦੀ ਆਦਤ ਨਹੀਂ। ਸੋ ਹੁਣ ਆਪਾਂ ਸਰਦਾਰ ਸਾਹਿਬ ਨੂੰ ਰੋਟੀ ਦੇ ਕੇ ਫਿਰ ਉਸ ਤੋਂ ਬਾਅਦ ਨਹਾ ਕੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਜੇ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਆ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਬੈਲ ਆਈਕਨ ਦੱਬ ਦਿਆ ਕਰੋ ਤਾਂ ਕਿ ਸਾਡੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਸਿੰਪਲੀ ਗੋਭੀ ਦੀ ਸਬਜ਼ੀ ਹੈ, ਨਾਲ ਪਲੇਨ ਰੋਟੀ ਦੇਵਾਂਗੇ ਸਰਦਾਰ ਸਾਹਿਬ ਨੂੰ, ਘਿਓ ਨਾਲ ਚੋਪੜ ਕੇ ਗਰਮ ਗਰਮ ਰੋਟੀ ਖਾ ਲੈਣਗੇ। ਸੋ ਇਸ ਤਰ੍ਹਾਂ ਹੀ ਵਲੌਗ ਨਾਲ ਬਣੇ ਰਹੋ, ਬਹੁਤ ਘੈਂਟ ਘੈਂਟ ਵਲੌਗ ਹੁੰਦੇ ਨੇ ਆਪਣੇ। ਸੋ ਮਿਲਦੇ ਹਾਂ ਜੀ ਥੋੜ੍ਹੇ ਟਾਈਮ 'ਚ। ਲਓ ਜੀ, ਖਾਓ ਗਰਮਾ ਗਰਮ ਗਾਜਰ ਕਾ ਹਲਵਾ, ਸੌਰੀ ਗਜਰੇਲਾ ਖਾਓ। ਠੰਡ ਵਿੱਚ ਇੰਜੋਏ ਕਰੋ ਆਪਣਾ, ਕੁਝ ਖਾ ਪੀ ਕੇ ਵਧੀਆ ਆਪਣੇ ਬਣਾ ਕੇ ਦਿਓ ਘਰਦਿਆਂ ਨੂੰ। ਸੋ ਆਪਾਂ ਬਣਾ ਲਿਆ, ਤੁਸੀਂ ਵੀ ਬਣਾਓ। ਸੋ ਅੱਜ ਆਪਾਂ ਬਣਾਇਆ ਸੀ ਮਟਰ ਪਨੀਰ ਗਜਰੇਲਾ, ਤੁਸੀਂ ਵੀ ਖਾਓ, ਬਹੁਤ ਟੇਸਟੀ ਬਣਿਆ ਸੀਗਾ। ਬਣਾਇਆ ਤਾਂ ਮਤਲਬ ਮੈਂ ਥੋੜ੍ਹਾ ਜਿਹਾ ਹੀ ਸੀਗਾ, ਜਿਵੇਂ ਦੋ ਕੁ ਕਿੱਲੋ ਗਾਜਰਾਂ, ਦੁੱਧ ਪਾਇਆ ਸੀ ਵਿੱਚ, ਤੇ ਚਲ ਨੋਰਮਲ ਜਿਹਾ ਵਧੀਆ ਜਿਹਾ ਬਣ ਗਿਆ। ਆਏ ਨਹੀਂ ਵੀ ਵੀ ਵਧੀਆ ਸੀਗਾ, ਚਲ ਦੁੱਧ ਵੀ ਵਧੀਆ ਸੀ, ਉਹਦੇ ਕਰਕੇ ਮੈਂ ਕਿੱਲੋ ਦੁੱਧ ਪਾ ਲਿਆ ਸੀ ਉਹਦੇ 'ਚ।
ਇਹ ਕਹੀ ਜਾਂਦੇ ਸੀ ਹੋਰ ਦੁੱਧ ਪਾ ਲਾ, ਪਰ ਮੈਂ ਪਾਇਆ ਨਹੀਂ ਹੈਗਾ। ਜੇ ਚੁੱਲ੍ਹੇ 'ਤੇ ਬਣਾਈਏ ਨਾ, ਗੱਲ ਅੱਡ ਹੁੰਦੀ ਆ। ਇਹ ਤਾਂ ਮੈਂ ਗੈਸ 'ਤੇ ਬਣਾਇਆ ਸੀ ਥੋੜ੍ਹਾ ਜਿਹਾ, ਤਾਂ ਕਰਕੇ ਬਸ ਉਹਨਾਂ ਕੀ ਬਣਾਇਆ ਸੀ। ਮਟਰ ਪਨੀਰ ਦੀ ਸਬਜ਼ੀ ਬਣਾਈ ਸੀਗੀ, ਉਹਦੀ ਰੈਸਪੀ ਆਪਾਂ ਤੁਹਾਨੂੰ ਦਿੱਤੀ ਹੋਈ ਹੋਈ ਆ। ਤੇ ਮੰਮੀ ਸੰਧਾਰਾ ਲਿਆਏ ਸੀ ਮੂੰਗਫਲੀ ਤੇ ਹੋਰ ਗੱਚਕ ਵਗੈਰਾ ਲਿਆਏ। ਇਹਨਾਂ ਵਾਸਤੇ ਚਾਕਲੇਟ ਲੈ ਕੇ ਆਏ ਸੀਗੇ। ਇਹਨਾਂ ਨੂੰ ਚਾਕਲੇਟ, ਇਹ ਕਹਿੰਦੇ ਮੰਮੀ ਮੈਨੂੰ ਚਾਕਲੇਟ ਪਸੰਦ ਨੇ, ਤੇ ਇਹਨਾਂ ਨੂੰ ਫਿਰ ਚਾਕਲੇਟ ਲਿਆ ਤੇ ਸੀ। ਮੈਂ ਬਣਾਇਆ ਸੀ ਗਜਰੇਲਾ, ਬਹੁਤ ਟੇਸਟੀ ਹੈ, ਵਿੱਚ ਸੌਗੀਆਂ ਵਗੈਰਾ ਪਾ ਕੇ ਨਾ ਬਹੁਤ ਜ਼ਿਆਦਾ ਸਵਾਦ ਲੱਗਦਾ ਤੇ ਇੰਨੇ ਮਤਲਬ ਟੇਸਟੀ ਬਣਦਾ ਨਾ। ਸੋ ਮੈਂ ਕੀ ਕੀਤਾ ਨਾ, ਮਤਲਬ ਮੈਂ ਜ਼ਿਆਦਾ ਤਾਂ ਤਾਮ ਝਾਮ ਨਹੀਂ ਕੀਤੇ ਹੈਗੇ, ਬਸ ਮੈਂ ਮਿਕਸਰ ਦੇ ਵਿੱਚ ਪਾਇਆ, ਗ੍ਰਾਈਂਡ ਕੀਤਾ ਤੇ ਬਣਾ ਲਿਆ ਸੀਗਾ। ਮਤਲਬ ਇਹਦੇ ਨਾਲ ਸਾਡਾ ਜਿਹੜਾ ਗੈਸ ਉਹ ਵੀ ਨਹੀਂ ਜ਼ਿਆਦਾ ਲੱਗਦਾ। ਤੇ ਬਸ ਹੁਣ ਮੰਮੀ ਚਲੇ ਗਏ। ਵੀਡੀਓ ਬਣਾਉਣੀ ਸੀ ਬਸ, ਮਾਵਾਂ ਧੀਆਂ ਦੀਆਂ ਗੱਲਾਂ ਹੀ ਨਹੀਂ ਮੁੱਕ ਰਹੀਆਂ ਸੀਗੀਆਂ ਤੇ ਸੌ ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ ਹਨਾ। ਪਿੰਡ ਜਾਂ ਮਤਲਬ ਆਪਸ 'ਚ ਆਪਾਂ ਕਰਦੇ ਰਹਿੰਦੇ ਹੈਗੇ ਮਾਂ ਬਾਪ ਨਾਲ ਹਨਾ, ਤੇ ਆਪਦੀਆਂ ਹੀ ਨਹੀਂ ਮੁੱਕਦੀਆਂ ਹੁੰਦੀਆਂ ਪਹਿਲਾਂ ਤਾਂ ਹਨਾ। ਮਾਵਾਂ ਧੀਆਂ ਦਾ ਮਤਲਬ ਇਹ ਰਿਸ਼ਤਾ ਹੀ ਇਸ ਤਰ੍ਹਾਂ ਦਾ ਵਾ। ਮੰਮੀ ਚਲੇ ਗਏ ਸੀਗੇ, ਸਰਦਾਰ ਸਾਹਿਬ ਛੱਡਿਆ ਸੀ ਬੱਸ ਸਟੈਂਡ ਤੱਕ, ਉਹ ਤੋਂ ਅੱਗੇ ਚਲੇ ਜਾਣਗੇ ਮੰਮੀ ਬੱਸ 'ਤੇ। ਤੇ ਬਸ ਹੁਣੀ ਮੈਂ ਭਾਂਡੇ ਵਗੈਰਾ ਧੋ ਕੇ ਹਟੀ ਹਾਂ, ਕਾਫੀ ਜ਼ਿਆਦਾ ਹੋ ਜਾਂਦੇ ਤੁਹਾਨੂੰ ਪਤਾ। ਪਹਿਲਾਂ ਵੀਰਾ ਆਇਆ ਸੀਗਾ, ਵੀਰੇ ਨੂੰ ਕੋਈ ਕੰਮ ਸੀਗਾ, ਫਿਰ ਉਹ ਚਲੇ ਗਏ ਸੀਗੇ। ਉਹਨਾਂ ਨੂੰ ਰੋਟੀ ਖਵਾਈ, ਫਿਰ ਮੰਮੀ ਨੂੰ, ਮੈਂ ਖਾਧੀ, ਸਾਹਿਬ ਨੂੰ ਤਾਂ ਪਹਿਲੇ ਹੀ ਖਵਾਤੀ ਸੀ, ਪਾਪਾ ਨੂੰ ਵੀ ਖਵਾਤੀ ਸੀ। ਬਸ ਇਸ ਤਰ੍ਹਾਂ ਹੀ ਦਿਨ ਲੰਘ ਗਿਆ। ਬਹੁਤ ਟੇਸਟੀ ਬਣਿਆ, ਮੈਂ ਤੁਹਾਨੂੰ ਦਊਂਗੀ ਰੈਸਪੀ। ਮੈਨੂੰ ਆਏਂ ਸੀਗਾ ਵੀ ਕੀ ਸਿੰਪਲ ਜਿਹੀ ਚੀਜ਼ ਆ ਨਾ, ਵੀ ਰੈਸਪੀ ਦੇਣੀ ਹੈ, ਵੀ ਜੇ ਆਪਾਂ ਚੁੱਲ੍ਹੇ ਚਾਲ੍ਹੇ 'ਤੇ ਬਣਾਉਂਦੇ ਤਾਂ ਫਿਰ ਮੈਂ ਕਰ ਲੈਂਦੀ। ਇੱਕ ਜਦੋਂ ਨਾ ਗੈਸਟ ਆਉਣੇ ਹੁੰਦੇ ਆ ਉਦੋਂ ਤਾਂ ਹੋਰ ਵੀ ਵਿੱਚ ਕੰਮ ਜਿਹਾ ਵੱਧ ਜਾਂਦਾ, ਤਾਂ ਕਰਕੇ ਫਿਰ ਮੈਨੂੰ ਜ਼ਿਆਦਾ ਟਾਈਮ ਹੀ ਨਹੀਂ ਲੱਗਿਆ। ਫਿਰ ਵੀ ਵਿੱਚ ਵਿੱਚ ਮੈਂ ਚੱਕ ਲਿਆ ਸੀਗਾ ਕੈਮਰਾ, ਪਰ ਉਸ ਤਰ੍ਹਾਂ ਬਸ ਐਂ ਜਿਹਾ ਸੀਗਾ ਵੀ ਚੱਲ ਹੁਣ ਫਟਾਫਟ ਬਣਾ ਲਈਏ। ਕੱਲ੍ਹ ਨੂੰ ਆ ਲੋਹੜੀ, ਕੱਲ੍ਹ ਨੂੰ ਆਪਾਂ ਸੈਲੀਬ੍ਰੇਟ ਕਰਾਂਗੇ, ਧੂਣੀ ਵਗੈਰਾ ਲਾਵਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਲੋਹੜੀ ਵਲੋਗ ਵੀ ਬਣਾਵਾਂਗੇ ਸੋਹਣਾ ਜਿਹਾ ਪਿਆਰਾ ਜਿਹਾ। ਆਸ ਕਰਦੇ ਹਾਂ ਸਭ ਦੇ ਲਈ ਵਧੀਆ ਆਊਗਾ ਇਹ ਤਿਉਹਾਰ। ਸੋ ਅੱਜ ਆਪਾਂ ਇਸ ਤਰ੍ਹਾਂ ਦਾ ਸੂਟ ਪਾਇਆ ਸੀ। ਇਹ ਸੂਟ ਮੇਰਾ ਇੱਕ ਦਿਨ 'ਚ ਤਿਆਰ ਕੀਤਾ ਹੋਇਆ, ਢਾਈ ਸੌ ਦਾ ਲਿਆ ਸੀ ਆਪਾਂ ਤੇ ਵੀਹ ਤੀਹ ਰੁਪਏ ਦੀ ਲੈਸ ਲਾ ਕੇ ਸੋਹਣਾ ਸੂਟ ਬਣਾ ਲਿਆ। ਤੇ ਗਰਮ ਸੂਟ ਹੁੰਦਾ ਜਿਹੜਾ ਉਹ, ਕਾਫੀ ਟਾਈਮ ਦਾ ਮਨ ਸੀਗਾ ਇੱਦਾਂ ਦਾ ਸੂਟ ਪਾਉਣ ਦਾ, ਮੇਰੇ ਕੋਲ ਹੈ ਨਹੀਂ ਸੀਗਾ, ਇਸ ਕਰਕੇ ਆਪਾਂ ਲੈ ਲਿਆ ਸੀ ਢਾਈ ਸੌ ਦਾ। ਸੋ ਇਸ ਤਰ੍ਹਾਂ ਦੀ ਲੱਗ ਰਹੀ ਹੈ ਅੱਜ ਤੁਹਾਡੀ ਯੂਟਿਊਬਰ ਅਰਸ਼ਜੋਤ।
ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।